ਇਨਸਾਫ ਦਵਾ ਕੇ ਰਹਾਂਗੇ। ਸੂਬੇ ਦੀ ਭਗਵੰਤ ਮਾਨ ਸਰਕਾਰ, ਇਨਸਾਫ ਦਵਾ ਕੇ ਰਹਾਂਗੇ। ਸੂਬੇ ਦੀ ਭਗਵੰਤ ਮਾਨ ਸਰਕਾਰ। ਕਾਮਰੇਡ ਮਨਜੀਤ ਕੌਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ।
ਮਨਜੀਤ ਕੌਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਮਨਜੀਤ ਕੌਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਮਾਨਸਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮਾਨਸਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਲੋਕ ਏਕਤਾ ਜਿੰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ।
ਅੱਜ ਮਨਜੀਤ ਨੂੰ ਇਨਸਾਫ ਦਿਵਾਉਣ ਦੇ ਲਈ ਮਾਨਸਾ ਜ਼ਿਲ੍ਹੇ ਦੀ ਸਮੁੱਚੀ ਜ਼ਿਲ੍ਹਾ ਪਾਰਟੀ ਵਰਕਰ, ਵੱਖ-ਵੱਖ ਭਰਾਤਰੀ ਜਥੇਬੰਦੀਆਂ ਵੱਲੋਂ ਦੂਸਰੇ ਦਿਨ ਇਨਸਾਫ ਪ੍ਰਾਪਤੀ ਦੇ ਲਈ ਧਰਨਾ ਜਾਰੀ ਰਿਹਾ। ਅਫਸੋਸ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਦਾ ਨਾ ਆਉਣਾ ਇਸ ਗੱਲ ਦੀ ਪੁਸ਼ਟੀ ਕਰਦਾ ਹੈ ਕਿ ਪੰਜਾਬ ਸਰਕਾਰ, ਪ੍ਰਸ਼ਾਸਨ ਕਾਤਲਾਂ ਦੀ ਬਚਾਅ ਕਰ ਰਹੀ ਹੈ ਤੇ ਪੀੜਤ ਪਰਿਵਾਰ ਨੂੰ ਜਿਹੜਾ ਉਹ ਇਨਸਾਫ ਦੇਣ ਤੋਂ ਭੱਜਣ ਦੇ ਵਿੱਚ ਜਿਹੜਾ ਉਹਦਾ ਚਿਹਰਾ ਹੈ, ਸਾਫ਼ ਦਿਖਾਈ ਦੇ ਰਿਹਾ ਹੈ। ਮੈਂ ਬੇਨਤੀ ਇਹ ਕਰਨੀ ਚਾਹੁੰਦਾ, ਲੜਾਈ ਖਤਮ ਨਹੀਂ ਹੋਈ, ਲੜਾਈ ਸ਼ੁਰੂ ਹੋਈ ਹੈ, ਕਿਉਂਕਿ ਭਗਵੰਤ ਮਾਨ ਸਰਕਾਰ ਜਿਹੜੇ ਆਮ ਲੋਕਾਂ ਦੀ ਗੱਲ ਕਰਦਾ ਸੀ, ਜਿਹੜਾ ਗਰੀਬਾਂ ਦੀ ਗੱਲ ਕਰਦਾ ਸੀ, ਜਿਹੜਾ ਨੌਜਵਾਨਾਂ ਦੀ ਗੱਲ ਕਰਦਾ ਸੀ, ਜਿਹੜਾ ਔਰਤਾਂ ਦੀ ਗੱਲ ਕਰਦਾ ਸੀ, ਇੱਕ ਪਾਸੇ ਉਹ ਅੰਮ੍ਰਿਤਸਰ ਦੇ ਵਿੱਚ ਝੂਠ ਬੋਲ ਰਿਹਾ ਸੀ ਔਰਤਾਂ ਦੇ ਹੱਕ ਦੇ ਵਿੱਚ, ਦੂਸਰੇ ਪਾਸੇ ਪੰਜਾਬ ਦੇ ਸੂਬੇ ਤੇ ਔਰ ਟੇਲ ਤੇ ਵਸਦੇ ਕਸਬਾ ਬੋਹਾ ਦੇ ਵਿੱਚ ਔਰਤਾਂ ਦੀ ਜਿਹੜੀ ਦਲੇਰੀ ਨਾਲ ਲੜਨ ਵਾਲੀ ਔਰਤ ਹੈ ਔਰ ਉਹਦਾ ਦਿਨ ਦਿਹਾੜੇ ਭਰੇ ਬਾਜ਼ਾਰ ਦੇ ਵਿੱਚ ਕਤਲ ਹੋਣਾ, ਔਰ ਇਹ ਪੰਜਾਬ ਸਰਕਾਰ ਦੇ ਜਿਹੜੇ ਮਾੜੇ ਪ੍ਰਬੰਧਾਂ ਦੀ, ਪੁਲਿਸ ਪ੍ਰਸ਼ਾਸਨ ਦੇ ਮਾੜੇ ਪ੍ਰਬੰਧਾਂ ਦੀ ਉਹ ਪੋਲ ਖੋਲ੍ਹਦਾ ਹੈ। ਦੂਸਰੇ ਦਿਨ ਵੀ ਜਿਹੜਾ ਇੱਥੇ ਨਾ ਆਉਣਾ, ਇਹ ਬਹੁਤ ਮੰਦਭਾਗਾ ਹੈ। ਔਰ ਜਥੇਬੰਦੀਆਂ ਨੇ ਇਹ ਫੈਸਲਾ ਕੀਤਾ ਹੈ ਕਿ ਦੋ ਦਿਨ ਬੀਤ ਚੁੱਕੇ ਹੈ, ਕੋਈ ਪੋਸਟਮਾਰਟਮ ਨਹੀਂ, ਪਰ ਉਲਟਿਆ ਉਹਦਾ ਬੜਾ ਨੈਗੇਟਿਵ ਪ੍ਰਭਾਵ ਜਿਹੜਾ ਹੈ ਔਰ ਪ੍ਰਾਪੇਗੰਡਾ ਕਰਕੇ ਔਰ ਕਤਲ ਹੋਏ ਪਰਿਵਾਰ ਨੂੰ ਜਲੀਲ ਕਰਕੇ ਕਿ ਇਹ ਦਰਸਾਇਆ ਜਾ ਰਿਹਾ ਹੈ ਕਿ ਗਲਤ ਬੰਦਿਆਂ ਦਾ ਜਿਹੜਾ ਜ਼ਿਕਰ ਕੀਤਾ ਗਿਆ ਹੈ। ਔਰ ਅਸੀਂ ਪ੍ਰੈਸ ਦੇ ਮਾਧਿਅਮ ਦੇ ਰਾਹੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੋਂ ਇਸ ਗੱਲ ਦੀ ਮੰਗ ਕਰਦੇ ਹਾਂ, ਕਿੱਥੇ ਆ ਤੇਰਾ ਰੰਗਲਾ ਪੰਜਾਬ? ਕਿ ਜਿਹੜੇ ਤੂੰ ਰੰਗਲੇ ਪੰਜਾਬ ਦੀ ਗੱਲ ਕਰਦਾ ਸੀ, ਤੂੰ ਨੌਜਵਾਨਾਂ ਦੇ ਰੁਜ਼ਗਾਰ ਦੀ ਗੱਲ ਕਰਦਾ ਸੀ, ਤੂੰ ਗੱਲ ਕਰਦਾ ਸੀ ਔਰਤਾਂ ਦੀ ਰੱਖਿਆ ਦੀ, ਤੇ ਦੂਸਰੇ ਪਾਸੇ ਔਰਤਾਂ ਦਾ ਦਿਨ ਹੋਵੇ, ਕੌਮਾਂਤਰੀ ਇਸਤਰੀ ਦਿਵਸ ਹੋਵੇ, ਤੇ ਦੂਸਰੇ ਪਾਸੇ ਬੋਹਾ ਦੇ ਵਿੱਚ ਉਹ ਇੱਕ ਔਰਤਾਂ ਲਈ ਲੜਨ ਵਾਲੀ, ਗਰੀਬ ਲੋਕਾਂ ਦੇ ਲਈ ਜੂਝਣ ਵਾਲੀ ਔਰਤ, ਉਹਦੇ ਖੂਨ ਦੇ ਨਾਲ ਇੱਕ ਉਹਦਾ ਕਤਲ ਕਰਕੇ ਹੋਲੀ ਖੇਡੀ ਗਈ ਹੋਵੇ। ਇਸ ਤੋਂ ਵੱਧ ਅਤੀ ਨਿੰਦਣਯੋਗ ਜਿਹੜਾ ਕੰਮ ਹੈ, ਉਹ ਨਹੀਂ ਹੋ ਸਕਦਾ।